ਅੱਗੇ ਵਧਾਂਗੇ, ਖਬਰ ਨੰਬਰ 4 ਦਾ ਜ਼ਿਕਰ ਕਰਦੇ ਹਾਂ ਤਾਂ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਅਖਾੜਾ ਭਖਿਆ ਹੈ। ਵਾਰਿਸ ਪੰਜਾਬ ਦੇ ਨੂੰ ਦੱਸੀਏ ਕਿ ਅਕਾਲੀ ਦਲ ਅੰਮ੍ਰਿਤਸਰ ਦਾ ਸਮਰਥਨ ਮਿਲ ਗਿਆ ਹੈ। ਤਾਂ simranjit singh mann ਨੇ ਖੁਦ ਇਹ ਐਲਾਨ ਕੀਤਾ ਹੈ ਵਾਰਿਸ ਪੰਜਾਬ ਦੇ ਉਮੀਦਵਾਰ ਨੂੰ ਮਨਦੀਪ ਸਿੰਘ ਦਾ ਉਹਨਾਂ ਨੇ ਕਿਹਾ ਹੈ ਕਿ ਸਮਰਥਨ ਕਰਾਂਗੇ। ਖਬਰ ਨੰਬਰ 3 ਦਾ ਜ਼ਿਕਰ ਕਰ ਰਹੇ ਹਾਂ। ਸੰਦੀਪ ਸਨੀ ਦਾ ਦੱਸਦੀ ਕਿ ਪਰਿਵਾਰ ਕੁਰਬਾਨੀਆਂ ਦਾ ਪ੍ਰਤੀਕ ਹੈ, simranjit singh mann ਨੇ ਕਿਹਾ ਹੈ ਔਰ ਮਨਦੀਪ ਸਿੰਘ ਨੂੰ ਪੰਥਕ ਤੌਰ ਤੇ ਸਮਰਥਨ ਮਿਲਣਾ ਚਾਹੀਦਾ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਖਾਲਸਾ ਰਾਜ ਦੇ ਅਸੀਂ ਹਮੇਸ਼ਾ ਹਿਮਾਇਤੀ ਹਾਂ।
ਦੱਸਿਆ ਤਾਂ ਹੈ ਜੀ ਕਿ ਬਾਹਰ 'ਚ ਵੀ ਕਤਲ ਕਰਨ ਲੱਗ ਪਏ ਮੋਦੀ ਸਾਹਿਬ, ਇੱਥੇ ਵੀ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਨੂੰ ਮਾਰਤਾ, ਫਿਰ ਮੂਸੇਵਾਲੇ ਨੂੰ ਮਾਰਤਾ, ਹਰੀ ਨੌ ਨੂੰ ਮਾਰਤਾ, ਤੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਹਕੂਮਤ ਨੇ ਸਿੱਖ ਲੀਡਰ ਮਾਰਤੇ, ਪਾਕਿਸਤਾਨ 'ਚ ਵੀ ਮਾਰਤੇ। ਫਿਰ ਇਹਦਾ ਜਵਾਬ ਤਾਂ ਅਮਨ ਪਸੰਦ ਤਰੀਕੇ ਦੇ ਨਾਲ ਇਲੈਕਸ਼ਨਾਂ 'ਚ ਹੀ ਦਿੱਤਾ ਜਾਊਗਾ ਤੇ ਉਹ ਅਸੀਂ ਦੇ ਰਹੇ ਹਾਂ। ਖਾਲਿਸਤਾਨ ਪੁੱਛੋ ਨਾ ਪੁੱਛੋ, ਸਾਡੇ ਦਿਲ ਦੇ ਵਿੱਚ ਘੁਸਿਆ ਹੋਇਆ ਹੈ। ਉਹਦਾ ਪੁੱਛਣਾ ਤੁਹਾਡੀ ਮਰਜ਼ੀ ਹੈ, ਪਰ ਇਹ ਸਮਝ ਲਓ ਕਿ ਜਿਹੜੀ ਚੀਜ਼ ਕਿਸੇ ਦੇ ਕਲੇਜੇ 'ਚ ਤੇ ਦਿਲ ਦੇ ਵਿੱਚ ਵਸ ਜੇ ਜਾਂ ਘੁਸ ਜਾਵੇ, ਉਹ ਬਾਹਰ ਨਿਕਲਦੀ ਨਹੀਂ ਹੁੰਦੀ।
ਇਹ ਦੱਸਣਾ ਚਾਹੁੰਦਾ ਕਿ ਸਮੁੱਚੇ ਪੰਥ ਦੇ ਕੈਂਡੀਡੇਟ ਆ, ਨਾ ਕਿ ਕਿਸੇ ਇੱਕ ਦੇ। ਅਸੀਂ ਸਾਰੇ ਪੰਥ ਵੱਲੋਂ ਚੋਣ ਲੜਦੇ ਪਏ ਹਾਂ, ਕਿਉਂਕਿ ਸਾਨੂੰ ਪੰਥ ਨੇ ਕਿਹਾ ਸੀ ਕਿ ਤੁਸੀਂ ਅੱਗੇ ਆਓ, ਚੋਣ ਲੜੋ, ਅਸੀਂ ਤੁਹਾਡੀ ਹਮਾਇਤ ਕਰਾਂਗੇ। ਆਈਏ ਉਸ ਸਿਲਸਿਲੇ ਦੇ ਆਪਾਂ ਸਾਰੇ ਪਰਿਵਾਰ ਨੇ ਭਾਈ ਸੰਦੀਪ ਸਿੰਘ ਨਾਲ ਬਹਿ ਕੇ ਇਸ ਵਿਸ਼ੇ ਦੇ ਵਿਚਾਰ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿੱਤਾ ਗਿਆ।
ਅੱਜ ਇਸ ਤਾਕਤ ਜਿਹੜੀ ਮਿਲੀ ਹੈ, ਤੋਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਕਰਦੇ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਮਰਥਨ ਦਿੱਤਾ ਵਾ। ਦਿਲੋਂ ਧੰਨਵਾਦ ਕਰਦੇ ਹਾਂ ਆਪਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਵਾ।
ਅੱਗੇ ਵਧਾਂਗੇ, ਖਬਰ ਨੰਬਰ 2 ਦੇ ਵੱਲ ਵਧਦੇ ਹਾਂ। ਮਹਾਪੰਚਾਇਤ ਦਾ ਜ਼ਿਕਰ ਕਰਾਂਗੇ। ਮਹਾਪੰਚਾਇਤ ਨੇ ਪ੍ਰਸ਼ਾਸਨ ਨੂੰ 48 ਘੰਟਿਆਂ ਦਾ ਅਲਟੀਮੇਟਮ ਦਿੱਤਾ ਹੈ। ਚੰਡੀਗੜ੍ਹ ਪ੍ਰਸ਼ਾਸਨ ਤੇ ਹਰਿਆਣਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਹੈ। ਡੀਜੀਪੀ ਸ਼ਤਰੁਜੀਤ ਕਪੂਰ ਨੂੰ ਹਟਾਉਣ ਦੀ ਉਹਨਾਂ ਨੇ ਮੰਗ ਕੀਤੀ ਹੈ। 48 ਘੰਟਿਆਂ ਦੇ ਅੰਦਰ ਦੱਸੇ ਕਿ ਡੀਜੀਪੀ ਨੂੰ ਹਟਾਇਆ ਜਾਵੇ, ਇਹ ਮਹਾਪੰਚਾਇਤ ਨੇ ਕਿਹਾ ਹੈ। ਆਪਣੇ ਤੌਰ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਔਰ ਕਾਰਵਾਈ ਨਾ ਹੋਣ ਤੇ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਅੰਦੋਲਨ ਕੀਤਾ ਜਾਏਗਾ।
ये हुआ है महापंचायत में लोगों की राय हमने ले ली है। आगे अगर 48 घंटे का हमने अल्टीमेटम दे दिया है सरकार को और चंडीगढ़ प्रशासन को, इसके बावजूद भी अगर वो डीजीपी शत्रुजीत कपूर के खिलाफ कोई कार्रवाई नहीं करते, एसएसपी के खिलाफ तो कर दिया उन्होंने, और फिर उसके बाद परिवार अगर सहमत हो जाता है तो हम इस आंदोलन को यहीं रोक देंगे। लेकिन आंदोलन रोकने का मतलब ये नहीं है कि आगे नहीं होगा। हमारी ये कोशिश है कि ये आंदोलन, ये जो कमेटी है, आगे भी अगर किसी पर भी, अगर दलितों के अलावा भी किसी पर अन्याय होता है तो हम उसका साथ देंगे, जैसा आज हमारा साथ दूसरी संस्थाओं ने दिया है।
ਇੱਥੇ ਕਲੀਅਰ ਨਹੀਂ ਹੋਇਆ, ਜੇ 48 ਘੰਟੇ ਦੇ ਅੰਦਰ ਅੰਦਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਤੁਸੀਂ ਕਿਸ ਤਰ੍ਹਾਂ ਦਾ ਸੰਘਰਸ਼ ਕਰੋਗੇ?
नहीं फिर हमारी कमेटी बैठेगी, हमने क्या लेना है, घेराव करना है या अपने सड़कें जाम करनी है या करनी है, वो कमेटी फैसला लेकर।
ਪਰਿਵਾਰ ਨੂੰ ਮਿਲ ਕੇ ਆਏ ਹਾਂ ਹੁਣੇ, ਕਿਉਂਕਿ ਸਾਡੇ ਨਾਲ ਥੋੜਾ ਪਰਿਵਾਰਿਕ ਰਿਸ਼ਤਾ ਵੀ ਹੈ, ਮੁਕਤਸਰ ਨਾਨਕੇ ਹੈ ਔਰ ਜਿਹੜੇ ਇਹਨਾਂ ਦੇ ਮਦਰ ਇਨ ਲਾਜ਼ ਨੇ, ਉਹ ਮੇਰੀ ਭੂਆ ਜੀ ਨਾਲ ਪੜ੍ਹਦੇ ਰਹੇ ਨੇ। ਸੋ ਬਹੁਤ ਹੀ ਅਨਹੋਣੀ ਘਟਨਾ ਹੈ, ਬਹੁਤ ਹੀ ਮਾੜਾ ਹੋਇਆ ਹੈ ਔਰ ਇਸ ਤਰ੍ਹਾਂ ਦੇ ਘਟਨਾਕ੍ਰਮ ਪਹਿਲਾਂ ਕਦੇ ਸੁਣਨ ਨੂੰ ਮੇਰੀ ਲਾਈਫ ਦੇ ਵਿੱਚ ਨਹੀਂ ਆਇਆ। ਜੇ ਕਿਸੇ ਵਿਅਕਤੀ ਨੇ ਸੁਸਾਈਡ ਵੀ ਕੀਤਾ ਤਾਂ ਜੇ ਸੁਸਾਈਡਲ ਨੋਟ ਮਿਲਦਾ ਹੈ ਤਾਂ ਉਹਦੇ ਤੋਂ ਬਾਅਦ ਉਹਦੇ ਤੇ ਮੁਕੰਮਲ ਬਣਦੀ ਕਾਰਵਾਈ ਹੋ ਜਾਂਦੀ ਹੈ।
सरकार ने SIT बनाई है। मेरी संवेदनाएं परिवार के साथ हैं और निश्चित रूप से जो दोषी हैं, सरकार उन पर कार्रवाई के लिए वचनबद्ध है।
तो कांग्रेस के जो अध्यक्ष हैं, उन्होंने भी ट्वीट किया है इस मामले को लेकर कि इस तरह।
सर, अभी कोई फैसला लिया गया है?
मैं सभी से निवेदन करूंगा, मैं सभी से निवेदन करूंगा, इस संवेदनशील मुद्दे पर राजनीति नहीं, इस परिवार के साथ हमें खड़ा होना चाहिए।
सर, परिवार लगातार गिरफ्तारी की मांग कर रहा है।
ਤਾਂ ਸੁਖਬੀਰ ਬਾਦਲ ਦੇ ਵੱਲੋਂ ਵੀ ਲਿਖਿਆ ਗਿਆ ਇਸ ਮਾਮਲੇ ਦੇ ਵਿੱਚ, ਉਹਨਾਂ ਕਿਹਾ ਹੈ ਕਿ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਆਜ਼ਾਦੀ ਦੇ 78 ਸਾਲਾਂ ਬਾਅਦ ਵੀ ਹਰਿਆਣਾ ਪੁਲਿਸ 'ਚ ADGP rank ਦੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਬਾਈ ਪੂਰਨ ਕੁਮਾਰ ਨੇ ਆਪਣੇ ਸੁਸਾਈਡ ਨੋਟ 'ਚ ਦੇ ਅਨੁਸਾਰ ਪਰੇਸ਼ਾਨੀ ਤੇ ਜਾਤੀ ਆਧਾਰਿਤ ਵਿਤਕਰੇ ਦਾ ਸਾਹਮਣਾ ਕਰਨ ਤੋਂ ਬਾਅਦ ਖੁਦਕੁਸ਼ੀ ਕਰ ਲਈ। ਪੀੜਤ ਪਰਿਵਾਰ ਦੇ ਨਾਲ ਇਕਜੁੱਟਤਾ ਦੇ ਨਾਲ ਖੜੇ ਹਾਂ, ਪੀੜਤ ਪਰਿਵਾਰ ਨਾਲ ਢੁਕਵਾਂ ਇਨਸਾਫ ਹੋਣਾ ਚਾਹੀਦਾ ਹੈ। ਸੁਖਬੀਰ ਬਾਦਲ ਨੇ ਵੀ ਇਹ ਲਿਖਿਆ ਹੈ।